ਸ਼ਹਿਰ ਨੂੰ ਕਹਿੰਦੇ ਨੇ। ਮੱਕਾ ਮਦੀਨਾ, ਮੱਕਾ ਜੱਦਾ, ਮੱਕਾ ਤੇ ਹਰ ਇੱਕ ਸ਼ਹਿਰ ਨਾਲ ਜੋੜਦੇ ਨੇ। ਮੱਕੇ ਦੇ ਅਰਥ ਨੇ ਸਿਟੀ, ਮੱਕੇ ਦੇ ਅਰਥ ਨੇ ਸ਼ਹਿਰ। ਜਿੱਥੇ ਜ਼ਿਆਰਤ ਕਰਨ ਜਾਂਦੇ ਨੇ ਉਸ ਸ਼ਹਿਰ ਦਾ ਨਾਂ ਹੈ ਜੱਦਾ, ਮੱਕਾ ਜੱਦਾ। ਔਰ ਜੋ ਅਸਥਾਨ ਬਣਿਆ ਹੋਇਆ ਉਹਨੂੰ ਖਾਨਾ ਖੁਦਾ ਕਹਿੰਦੇ ਨੇ। ਉਹਦੇ ਚ ਗੁੰਬਦ ਨੁਮਾ ਜੋ ਅਸਥਾਨ ਬਣਿਆ ਹੈ ਜਿਹਦੀ ਇਹ ਜ਼ਿਆਰਤ ਕਰਨ ਜਾਂਦੇ ਨੇ, ਉੱਥੇ ਪੱਥਰ ਪਿਆ ਸੰਗ ਅਸਵਦ। ਉਹਨੂੰ ਬੋਸਾ ਦੇ ਕੇ ਆਉਂਦੇ ਨੇ, ਉਹਨੂੰ ਮੱਥਾ ਟੇਕ ਕੇ ਆਉਂਦੇ ਨੇ। ਭਾਵੇਂ ਲੱਖ ਆਖਣ ਅਸੀਂ ਪੱਥਰ ਦੇ ਪੁਜਾਰੀ ਨਹੀਂ, ਇੰਨੀ ਲੰਬੀ ਯਾਤਰਾ ਕਰਦੇ ਹੋ, ਅਰਬਾਂ ਖਰਬਾਂ ਰੁਪਏ ਹਰ ਸਾਲ ਖਰਚ ਆਉਂਦੇ ਨੇ, ਪਹੁੰਚਦੇ ਹੋ ਜ਼ਿਆਰਤ ਕਰਨਾ ਸੰਗੇ ਅਸਵਦ। ਤੇ ਪੱਥਰ ਸੰਗ ਪੱਥਰ ਨੂੰ ਕਹਿੰਦੇ ਨੇ। ਪਰਸ਼ੀਅਨ ਦੇ ਵਿੱਚ, ਅਰਬੀ ਦੇ ਵਿੱਚ ਪੱਥਰ ਨੂੰ ਸੰਗ ਕਹਿੰਦੇ ਨੇ। ਸੰਗੇ ਮਰਮਰ, ਮਰਮਰ ਕਹਿੰਦੇ ਨੇ ਕੋਮਲ ਨੂੰ, ਕੋਮਲ ਪੱਥਰ, ਕੋਮਲ ਸੰਗ, ਸੰਗੇ ਮਰਮਰ। ਕਈ ਸਾਡੇ ਵਿੱਚ ਉਰਦੂ ਫਾਰਸੀ ਦਾ ਬੋਧ ਨਾ ਆਉਣ ਕੇ ਸੰਖ ਮਰਮਰ ਕਹੀ ਜਾਣਗੇ। ਸੰਖ ਸ਼ਬਦ ਨਹੀਂ ਹੈ, ਸੰਗ, ਸੰਗ, ਸੰਗ ਦਾ ਮਤਲਬ ਪੱਥਰ। ਸੰਗੇ ਮਰਮਰ ਕੋਮਲ ਪੱਥਰ, ਸੁੰਦਰ ਪੱਥਰ। ਸੰਗੇ ਅਸਵਤ, ਪੱਥਰ ਅਸਵਤ, ਅਸਵਤ ਪੱਥਰ, ਉਹਦੀ ਜ਼ਿਆਰਤ ਕਰਨ ਲਈ ਜਾਂਦੇ ਨੇ। ਈਸਾਈ ਵੀ ਚਰਚ ਦੇ ਅੰਦਰ ਈਸਾ ਦੀ ਮੂਰਤੀ ਬਣਾ ਕੇ ਜੋ ਹੈ ਖੜੀ ਕੀਤੀ ਹੈ, ਮਰੀਅਮ, ਮਰੀਅਮ ਦੀ ਮੂਰਤੀ। ਕਰੀਬਨ ਕਰੀਬਨ ਪਚਾਨਵੇਂ ਫੀਸਦੀ ਸਾਰੀ ਦੁਨੀਆ ਦੀ ਆਬਾਦੀ ਤੇ ਪੱਥਰ ਦੀ ਪੂਜਾ ਕਰਦੀ ਹੈ। ਲੇਕਿਨ ਇਸ ਦਾ ਇਹ ਮਤਲਬ ਨਹੀਂ ਕਿ ਪਚਾਨਵੇਂ ਫੀਸਦੀ ਆਬਾਦੀ ਨਾਦਾਨ ਹੈ, ਨਹੀਂ। ਸ਼ੁਰੂ ਸ਼ੁਰੂ ਦੇ ਜੇ ਪੱਥਰ ਦੀ ਪੂਜਾ ਹੋਈ ਮਹਿਜ਼ ਇਸ ਕਰਕੇ ਕਿ ਪੱਥਰ ਕੋਲ ਅਵਸਥਾ ਪ੍ਰਮਾਤਮਾ ਦੀ ਹੈ। ਮੈਂ ਇੱਕ ਦਫਾ ਫਿਰ ਅਰਜ਼ ਕਰਾਂ, ਪਰਮਾਤਮਾ ਨਿਰਾਹਾਰੀ ਹੈ, ਉਹਨੂੰ ਭੁੱਖ ਪਿਆਸ ਨਹੀਂ ਲੱਗਦੀ, ਪੱਥਰ ਨੂੰ ਵੀ ਨਹੀਂ ਲੱਗਦੀ। ਪਰਮਾਤਮਾ ਦੁੱਖ ਸੁੱਖ ਤੋਂ ਨਿਆਰਾ ਹੈ, ਪੱਥਰ ਵੀ ਦੁੱਖ ਸੁੱਖ ਤੋਂ ਨਿਆਰਾ ਹੈ। ਪਰਮਾਤਮਾ ਨਿੰਦਾ ਉਸਤਤ ਤੋਂ ਨਿਆਰਾ ਹੈ, ਪੱਥਰ ਵੀ ਨਿੰਦਾ ਉਸਤਤ ਤੋਂ ਨਿਆਰਾ ਹੈ। ਪੱਥਰ ਕੋਲ ਅਵਸਥਾ ਪਰਮਾਤਮਾ ਦੀ ਹੈ, ਪੱਥਰ ਕੋਲ ਚੇਤਨਾ ਜਾਗਰਤੀ ਪਰਮਾਤਮਾ ਦੀ ਨਹੀਂ ਹੈ। ਪੱਥਰ ਨੇ ਪਰਮਾਤਮਾ ਹੋਣਾ ਹੈ, ਪੱਥਰ ਕੋਲ ਅਵਸਥਾ ਹੈ। ਹੁਣ ਪੱਥਰ ਸਹਿਜੇ ਸਹਿਜੇ ਜਾਗੇਗਾ। ਹਜ਼ਾਰਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਪ੍ਰਕਿਰਤੀ ਪੱਥਰ ਨੂੰ ਜਾਣਦੀ ਹੈ, ਪੱਥਰ ਨੂੰ ਮਿੱਟੀ ਬਣਾ ਕੇ ਬਨਸਪਤੀ ਦੀ ਸ਼ਕਲ ਵਿੱਚ ਪ੍ਰਗਟ ਕਰਦੀ ਹੈ।